ਕੀ ਮੁੱਦੇ ਲੈ ਕੇ ਆਏ ਹੋ ਜਿਹਦੇ ਵਿੱਚ ਲੋਕਾਂ ਦਾ ਆਮ ਲੋਕਾਂ ਨੂੰ?
ਦੇਖੋ, ਜਿਹੜੇ ਮੁੱਦੇ ਨੇ, ਮੇਨ 10 ਗੱਲਾਂ ਨੇ, ਜਿਹੜੇ ਵਿੱਚ ਹਰ ਇੱਕ ਜਿਹੜਾ ਵਰਗ ਹੈ, ਗਰੀਬ ਤੋਂ ਲੈ ਕੇ ਉੱਪਰ IT ਤੱਕ, ਉਸ ਵਰਗ ਦੇ ਵਿੱਚ ਜੋ ਉਹਨਾਂ ਦੀਆਂ ਲੋੜਾਂ ਨੇ, ਜੋ ਉਸ ਵਰਗ ਨੂੰ ਉੱਪਰ ਚੱਕਣਾ ਹੈ, ਉਹਦੇ ਮੈਨੀਫੈਸਟੋ ਦੇ ਵਿੱਚ ਸੋਚ ਕੇ ਇੱਕ ਇੱਕ ਚੀਜ਼ ਨੂੰ ਕਿਸ ਤਰ੍ਹਾਂ ਲਾਗੂ ਕਰਨਾ ਹੈ, ਉਹ ਮੈਨੀਫੈਸਟੋ ਰਿਲੀਜ਼ ਕੀਤਾ ਹੈ। ਇਹ ਮੋਦੀ ਜੀ ਦੀ ਗਾਰੰਟੀ।
ਮਹਾਰਾਣੀ ਸਾਹਿਬ, ਜਿਹੜੇ ਤੁਸੀਂ ਅੱਜ ਵਾਅਦੇ ਕੀਤੇ
ਵਿਰੋਧ ਹੋ ਰਿਹਾ ਹੈ, ਇਸ ਨੂੰ ਕਿਸ ਤਰ੍ਹਾਂ ਮਤਲਬ ਨਜਿੱਠਣਗੇ? ਮੰਨ ਲਓ ਕਿਸ ਤਰ੍ਹਾਂ ਗੱਲਬਾਤ ਕਰੋਗੇ ਤੁਸੀਂ, ਜਾਂ ਮੰਨ ਲਓ ਪੂਰੇ ਸਟੇਟ ਦੇ ਵਿੱਚ ਇਲੈਕਸ਼ਨ ਹੈ ਤੇ ਵਿਰੋਧ ਹੋਣਾ ਠੀਕ ਨਹੀਂ?
ਦੇਖੋ, ਮੈਂ ਤਾਂ ਕਹਿੰਦੀ ਹਾਂ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ, ਚਾਹੇ ਉਹ ਵਿਰੋਧ ਕਰਨ, ਚਾਹੇ ਉਹ ਬੋਲ ਕੇ ਰੱਖਣ, ਉਹਨਾਂ ਦਾ ਹੱਕ ਹੈ। ਸਾਡਾ ਹੱਕ ਹੈਗਾ ਕਿ ਅਸੀਂ ਆਪਣੀ ਪਾਰਟੀ ਵੱਲੋਂ, ਆਪਣੇ ਵੱਲੋਂ ਅਸੀਂ ਆਪਣੀ ਗੱਲ ਕਰ ਸਕਦੇ ਹਾਂ। ਸਭ ਨੂੰ ਕਰਨੀ ਚਾਹੀਦੀ ਹੈ ਗੱਲ, ਔਰ ਫਿਰ ਲੋਕ ਫਤਵਾ ਦੇਣਗੇ, ਜੋ ਮਰਜ਼ੀ ਦੇਣ।
ਅਕਾਲੀ ਦਲ ਵੱਲੋਂ ਹਿੰਦੂ ਚਿਹਰਾ ਉਤਾਰਿਆ ਗਿਆ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਐਨ ਕੇ ਸ਼ਰਮਾ ਜੀ ਆਏ ਸਰ।
ਦੇਖੋ, ਅਕਾਲੀ ਦਲ, ਬੀਜੇਪੀ ਵੱਲੋਂ, ਆਪਣੇ ਆਪ ਵੱਲੋਂ, ਕਾਂਗਰਸ ਵੱਲੋਂ, ਸਾਰਿਆਂ ਵੱਲੋਂ ਜੋ ਉਹਨਾਂ ਨੂੰ ਆਪਣਾ ਬੈਸਟ ਕੈਂਡੀਡੇਟ ਲੱਗਦਾ, ਉਹ ਭੇਜਦੇ ਨੇ।
ਐਨ ਕੇ ਸ਼ਰਮਾ।
ਲੜਾਈ ਹੋਏਗੀ, ਲੜਾਈ ਇਹਦਾ ਮਤਲਬ ਕਿ ਅਸੀਂ ਪੋਲੀਟੀਕਲ, ਸਿਆਸੀ ਲੜਾਈ ਲੜਾਂਗੇ, ਸਾਰੇ ਗੱਲ ਦੱਸਾਂਗੇ ਔਰ ਉਹਦੇ ਵਿੱਚ ਲੋਕ ਹੀ ਫਤਵਾ ਦੇਣਗੇ। ਇਹਦੇ ਵਿੱਚ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ ਕੀ। ਉਹ ਪਾਰਟੀ ਦਾ ਚਿਹਰਾ ਹੈ, ਪਾਰਟੀ ਦੀਆਂ ਨੀਤੀਆਂ।
ਤੁਸੀਂ ਕਿਸੇ ਨੂੰ ਕੰਪੀਟੀਟਰ ਸਮਝਦੇ ਹੋ ਇਹਨਾਂ 'ਚੋਂ?
ਸਾਰੇ ਹੀ ਕੰਪੀਟੀਟਰ ਨੇ।
ਤੁਸੀਂ ਫਿਰ ਇਹਨੂੰ ਕੌਨਫੀਡੈਂਸ ਕਹੋਗੇ ਜਾਂ ਓਵਰ ਕੌਨਫੀਡੈਂਸ ਕਹਿ ਰਹੇ ਹੋ ਜੀ ਇਹ?
ਕੁਛ ਨਹੀਂ ਕਹਿ ਰਹੀ ਮੈਂ। ਮੈਨੂੰ ਆਪਣੇ 'ਚ, ਆਪਣੀ ਪਾਰਟੀ 'ਚ ਕੌਨਫੀਡੈਂਸ ਹੈ ਕਿ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ, ਬਾਕੀ ਲੋਕਾਂ ਦੇ ਉੱਤੇ ਹੈ।
ਲਗਾਤਾਰ ਕਿਹਾ ਜਾ ਰਿਹਾ ਹੈ ਕਿ ਮਹਾਰਾਣੀ ਪ੍ਰਨੀਤ ਕੌਰ 15 ਸਾਲ ਸਾਂਸਦ ਰਹੇ ਨੇ, ਪਰ ਸਮਾਣੇ ਲਈ ਨਾ ਤਾਂ ਕੋਈ ਰੇਲ ਲੈ ਕੇ ਆਏ, ਨਾ ਹੀ ਕੋਈ ਪ੍ਰੋਜੈਕਟ ਲੈ ਕੇ ਆਏ ਨੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ, ਜੋ ਰੇਲ ਦਾ ਮਸਲਾ ਸੀ, ਤਿੰਨ ਵਾਰੀ ਇਹਦਾ ਸਰਵੇ ਕਰਵਾਇਆ, ਸਰਵੇ ਬਿਨਾਂ ਨਹੀਂ ਆ ਸਕਦਾ, ਔਰ ਆਪ ਜਾ ਕੇ ਕਰਵਾਇਆ, ਪਰ ਉਸ ਸਰਵੇ ਦੇ ਵਿੱਚ ਰੇਲਵੇ ਨੂੰ ਇਹ ਠੀਕ ਨਹੀਂ ਲੱਗਦਾ ਸੀ ਕਿ ਇੱਥੋਂ ਸਾਨੂੰ ਕੋਈ ਮੁਨਾਫਾ ਹੋਊਗਾ।
ਹਾਈਵੇ ਤੇ ਵੀ ਕੱਟ ਗਿਆ, ਸਮਾਣਾ ਤੋਂ ਹਾਈਵੇ ਤੇ ਵੀ ਕੱਟ ਗਿਆ, ਕਾਤਰਾ ਮਿਲ ਗਿਆ, ਪਸਿਆਣੇ ਪਟਿਆਲੇ ਨਿਕਲ ਗਿਆ, ਸਮਾਣੇ ਵਾਲੇ ਤੇ ਬਿਲਕੁਲ ਪਾਸੇ ਹੋ ਗਏ।
ਸਮਾਣੇ ਦਾ ਪਹਿਲਾਂ ਹੀ ਮਹਾਰਾਜ ਸਾਹਿਬ ਨੇ ਬੜਾ ਸੋਹਣਾ ਹਾਈਵੇ ਬਣਾਇਆ ਸੀ ਪਟਿਆਲੇ ਤੋਂ ਸਮਾਣੇ ਤੱਕ।
ਮਹਾਰਾਣੀ ਸਾਹਿਬ,
ਇਹ ਜਿਹੜੀ ਹਾਈਵੇਜ਼ ਨੇ ਜਿਹੜੇ, ਇਹ ਸਾਰੇ ਦੇਸ਼ ਨੂੰ ਜੋੜ ਰਹੇ ਨੇ, ਇੱਕ ਪਲਾਨ ਨਾਲ ਚੱਲ ਰਹੇ ਨੇ।
ਜਿਹੜੇ ਅੱਜ ਤੁਹਾਡੇ ਵੱਲੋਂ ਵਾਅਦੇ ਕੀਤੇ ਗਏ ਨੇ, ਘੱਗਰ ਦਾ ਕੰਮ ਕਰਾਉਣਾ ਤੇ ਹੋਰ ਵੱਖ-ਵੱਖ, ਇਹਨਾਂ ਨੂੰ ਕੀ ਸਮਝੀਏ ਕਿ ਜਿਹੜੇ ਪਹਿਲਾਂ ਵਾਲੇ ਵਾਅਦੇ ਵੀ ਪੂਰੇ ਨਹੀਂ ਹੋਏ?
ਦੇਖੋ, ਪਹਿਲੇ ਘੱਗਰ ਦਾ ਕੰਮ ਸ਼ੁਰੂ ਹੋ ਗਿਆ ਸੀ, ਪੂਰੀ ਤਰ੍ਹਾਂ ਇਹਨੂੰ ਚੱਕਿਆ ਹੋਇਆ ਸੀ। ਫਿਰ 10 ਸਾਲਾਂ ਲਈ ਬ੍ਰੇਕ ਪੈ ਗਿਆ ਕਿਉਂਕਿ ਅਕਾਲੀ ਸਰਕਾਰ ਆ ਗਈ ਹੈ।
ਦੇਖੋ, ਸੰਤਾਪ ਤਾਂ ਕਿਸਾਨਾਂ ਨੇ ਵੀ ਭੋਗਿਆ ਤੇ ਜੋ ਕੁਝ ਹੋਇਆ, ਬਾੜ ਆਈ ਹੈ ਕਿ ਵੀ ਸਭ ਨੇ ਦੇਖਿਆ, ਉਹਦੇ ਵਾਸਤੇ ਜੀ।
ਦੇਖੋ, ਉਹਦੇ ਲਈ ਇਹਦੇ ਵਿੱਚ ਤਿੰਨ ਸਟੇਟਾਂ ਦੀ ਆਪਸ
ਕਿਹਨੂੰ ਦੋਸ਼ੀ ਮੰਨਦੇ ਹੋ ਜੀ?
ਦੋਸ਼ੀ ਕਿਸੇ ਨੂੰ ਨਹੀਂ ਮੈਂ ਮੰਨਦੀ। ਇਹ ਹੈ ਕਿ ਇਹ ਜਿਹੜਾ ਕੰਮ ਹੈ, ਇੱਕ ਦੂਜੇ ਨੂੰ ਰਲ ਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰਾ ਇਹ ਸੂਬਾ, ਮੇਰਾ ਇਹ, ਮੇਰਾ ਇਹ। ਇਹ ਲੋਕਾਂ ਦੇ ਹਿੱਤ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ, ਪਹਿਲੇ ਵੀ ਕੀਤਾ ਸੀ। ਫਿਰ ਖਾਲੀ ਪੰਜਾਬ ਪੰਜਾਬ ਦਾ, ਮੇਰੇ ਹਲਕੇ ਦਾ, ਸੰਗਰੂਰ ਦਾ ਜਿਹੜਾ ਸੀ, ਉਹ ਸ਼ੁਰੂਆਤ ਕਰਵਾਈ ਸੀ।
ਡਾਕਟਰ ਬਲਬੀਰ ਸਿੰਘ ਕਹਿ ਰਹੇ ਵੀ ਸਾਡੀ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਇਸ ਤੇ ਤੁਸੀਂ ਕੀ ਕਹੋਗੇ? ਪੰਜਾਬ ਦੇ ਵਿੱਚ ਜਿਹੜੇ ਲੀਡਰ ਸਾਡੇ ਅੰਦਰ ਕਰ ਰੱਖੇ, ਛੱਡਣੇ ਚਾਹੀਦੇ ਸੀ ਚੋਣਾਂ ਕੇ।
ਇਸ ਚੀਜ਼ ਤੇ ਧੱਕਾ ਕਰ ਰਹੀ ਹੈ? ਤਾਂ ਇਹ ਕਿਹੜਾ ਧੱਕਾ ਕਰ ਰਹੀ ਹੈ ਜਿਹੜੇ ਲੀਡਰ ਅੰਦਰ ਕਰ ਰਹੇ ਨੇ? ਜਿਹੜਾ ਛੋਟਾ ਛੋਟਾ, ਉਹ ਤਾਂ ਲੀਡਰ ਗਏ, ਉਹਨਾਂ ਦੇ ਤਾਂ ਪਿੱਛੇ ਸਾਰੀ ਦੁਨੀਆ ਇਹਨਾਂ ਦੀ ਪਾਰਟੀ ਖੜੀ ਹੈ। ਸਾਡੇ ਜਿਹੜੇ ਛੋਟੇ ਛੋਟੇ ਬੰਦੇ ਅੰਦਰ ਕੀਤੇ ਹੈ, ਉਹ ਲੀਡਰਾਂ ਮੁਤਾਬਕ ਨਹੀਂ ਹੈ। ਇਹਨਾਂ ਨੇ ਨਹੀਂ ਸੋਚਿਆ ਘਰ ਘਰ ਵਿਜੀਲੈਂਸ, ਘਰ ਘਰ ਵਿਜੀਲੈਂਸ।
Thank you madam.
ਕਹਿੰਦੇ ਭਜਾਤੀ।